ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਮਨਦੀਪ ਸਿੰਘ ਸੋਢੀ ਤੇ ਹਾਜ਼ਰ ਹਾਂ ਪੰਜਾਬ ਦੀਆਂ ਖਬਰਾਂ ਲੈ ਕੇ। ਬੁਲੇਟਿਨ ਦੀ ਸ਼ੁਰੂਆਤ ਗੁਰੂ ਦੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਕਰਦੇ ਹਾਂ, ਜਿੱਥੇ ਪੰਜਾਬ ਪੁਲਿਸ ਨੇ ਅਜਿਹੇ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਜੋ ਆਈਐਸਆਈ ਅਤੇ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਪੁਲਿਸ ਨੇ ਇਹਨਾਂ ਨੂੰ ਕਾਬੂ ਕਰਕੇ ਥਾਣਿਆਂ ਤੇ ਗ੍ਰਨੇਡ ਹਮਲਿਆਂ ਦੀ ਵੱਡੀ ਸਾਜ਼ਿਸ਼ ਨੂੰ ਨਾਕਾਮ ਕੀਤਾ। ਜਦ ਮੁਲਜ਼ਮਾਂ ਨੂੰ ਫੜਨ ਦੇ ਲਈ ਪੰਜਾਬ ਪੁਲਿਸ ਪਹੁੰਚੀ ਤਾਂ ਇਹਨਾਂ ਵਿੱਚੋਂ ਇੱਕ ਮੁਲਜ਼ਮ ਨੇ ਪੁਲਿਸ ਮੁਲਾਜ਼ਮ ਤੋਂ ਹਥਿਆਰ ਖੋਹ ਕੇ ਪੁਲਿਸ ਟੀਮ ਤੇ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਹਾਲਾਂਕਿ ਪੁਲਿਸ ਟੀਮ ਨੇ ਬਹਾਦਰੀ ਨਾਲ ਉਸ ਤੋਂ ਹਥਿਆਰ ਖੋਹ ਕੇ ਉਸ ਨੂੰ ਕਾਬੂ ਕਰ ਲਿਆ। ਗ੍ਰਿਫਤਾਰ ਮੁਲਜ਼ਮ ਵਿਦੇਸ਼ੀ ਗੈਂਗਸਟਰ ਜੀਵਨ ਫੌਜੀ ਦੀ ਅਗਵਾਈ ਵਾਲੇ ਬੱਬਰ ਖਾਲਸਾ ਇੰਟਰਨੈਸ਼ਨਲ ਮੋਡਿਊਲ ਦੇ ਕਾਰਕੁਨ ਦੱਸੇ ਜਾ ਰਹੇ ਨੇ। ਇਸ ਸੰਬੰਧੀ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਸੋਸ਼ਲ ਮੀਡੀਆ ਤੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਡੀਜੀਪੀ ਮੁਤਾਬਕ ਗ੍ਰਿਫਤਾਰ ਮੁਲਜ਼ਮਾਂ ਦੀ ਪਹਿਚਾਣ ਨਰੇਸ਼ ਕੁਮਾਰ ਉਰਫ ਬੱਬੂ, ਅਭਿਨਵ ਭਗਤ ਉਰਫ ਅਭੀ, ਅਜੇ ਕੁਮਾਰ ਉਰਫ ਅਜੂ, ਸਨੀ ਕੁਮਾਰ ਵਜੋਂ ਹੋਈ ਹੈ। ਇਸ ਤੋਂ ਇਲਾਵਾ ਇੱਕ ਨਾਬਾਲਗ ਮੁਲਜ਼ਮ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਤੋਂ ਇੱਕ ਹੈਂਡ ਗ੍ਰਨੇਡ ਤੇ ਇੱਕ ਪਿਸਤੌਲ ਵੀ ਬਰਾਮਦ ਹੋਇਆ। ਹੁਣ ਗੱਲ ਕਰਦੇ ਹਾਂ ਕਾਂਗਰਸ ਦੇ ਸਾਬਕਾ ਸੂਬਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੀ, ਜੋ ਲੰਬੇ ਸਮੇਂ ਤੋਂ ਸਿਆਸਤ ਤੋਂ ਕਿਨਾਰਾ ਕਰੀ ਬੈਠੇ ਨੇ ਔਰ ਅੱਜ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦਾ ਮਕਸਦ ਉਹਨਾਂ ਦੇ ਵੱਲੋਂ ਆਪਣੀ ਬੇਟੀ ਦੇ ਲਈ ਇੱਕ YouTube channel ਨੂੰ ਲਾਂਚ ਕਰਨਾ ਸੀ। ਸਿੱਧੂ ਨੇ ਦੱਸਿਆ ਕਿ ਇਸ ਚੈਨਲ ਦੇ ਰਾਹੀਂ ਉਹ ਆਪਣੀ ਸਿਹਤ ਦੇ ਰਾਜ਼ ਅਤੇ ਜੀਵਨ ਜਾਂਚ ਬਾਰੇ ਦੱਸਿਆ ਕਰਨਗੇ, ਜੋ ਹੋਰਾਂ ਲੋਕਾਂ ਦੇ ਲਈ ਵੀ ਮੋਟੀਵੇਸ਼ਨ ਸਾਬਤ ਹੋਵੇਗੀ। ਗੌਰਤਲਬ ਹੈ ਕਿ ਇਸ ਤੋਂ ਪਹਿਲਾਂ ਵੀ ਨਵਜੋਤ ਸਿੰਘ ਸਿੱਧੂ ਜਿੱਤੇਗਾ ਪੰਜਾਬ ਨਾਂ ਦਾ ਚੈਨਲ ਬਣਾ ਚੁੱਕੇ ਨੇ, ਜਿਸ ਉੱਪਰ ਉਹਨਾਂ ਦੀ ਕੋਈ ਵੀ ਗਤੀਵਿਧੀ ਨਹੀਂ ਹੋ ਰਹੀ ਹੈ। ਪਰ ਇਸ ਚੈਨਲ ਤੇ ਨਵਜੋਤ ਸਿੰਘ ਸਿੱਧੂ ਕਿੰਨਾ ਕੁ ਐਕਟਿਵ ਰਹਿੰਦੇ ਨੇ, ਬਹਰਹਾਲ ਇਹ ਭਵਿੱਖ ਦੇ ਗਰਭ ਵਿੱਚ ਹੈ। ਇਸ ਦੌਰਾਨ ਸਿੱਧੂ ਨੇ ਪੱਤਰਕਾਰਾਂ ਦੇ ਸਿਆਸੀ ਸਵਾਲਾਂ ਨੂੰ ਗੋਲਮੋਲ ਕੀਤਾ ਔਰ ਸਿੱਧੂ ਨੇ ਕਿਹਾ ਕਿ ਮੈਂ ਸਿਆਸਤ ਲੋਕਾਂ ਦੀ ਭਲਾਈ ਲਈ ਕੀਤੀ ਹੈ, ਮੈਂ ਕਿਰਦਾਰ ਨਾਲ ਕੋਈ ਸਮਝੌਤਾ ਨਹੀਂ ਕੀਤਾ। ਸਿੱਧੂ ਮੁਤਾਬਕ ਉਹ ਕਹਿੰਦੇ ਨੇ ਕਿ ਮੈਂ ਸਿਆਸਤ ਦੇ ਨਾਲ ਆਪਣੇ ਘਰ ਦੇ ਵਿੱਚ ਇੱਕ ਵੀ ਪੈਸਾ ਨਹੀਂ ਲਗਾਇਆ, ਤੁਸੀਂ ਕਾਂਗਰਸ ਦਾ ਹਿੱਸਾ ਹੋ ਜਾਂ ਨਹੀਂ। ਜਦੋਂ ਸਿੱਧੂ ਨੂੰ ਇਹ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਗੋਲਮੋਲ ਜਵਾਬ ਦਿੱਤਾ। ਉਹਨਾਂ ਕਿਹਾ ਕਿ ਇਸ ਲਈ ਕੋਈ ਸਬੂਤ ਦੇਣ ਦੀ ਲੋੜ ਨਹੀਂ ਹੈ। ਮੁੜ ਤੋਂ ਸਰਗਰਮ ਸਿਆਸਤ ਵਿੱਚ ਆਉਣ ਬਾਰੇ ਸਿੱਧੂ ਨੇ ਕਿਹਾ ਕਿ ਗੁਪਤ ਵਿਚਾਰ ਪ੍ਰਗਟ ਹੋ ਜਾਣ ਤਾਂ ਰਾਸ਼ਟਰ ਤਬਾਹ ਹੋ ਜਾਂਦਾ ਹੈ। ਮੈਂ ਕਦੋਂ ਆਵਾਂਗਾ ਇਹ ਸਮਾਂ ਦੱਸੇਗਾ।
Going to be a fantastic one, and uh, with all your support. Uh, plus, this will not be all. Sir, motivational talks बहुत करते हैं, so this will also be his way of inspiring millions of people, not in India but all over the world. His personal style, his personal thing, everything that goes around is by sir. So that's what we do.
Navjot Sidhu Official.
ਸਾਰੇ ਮੇਰੇ ਪਲੇਟਫਾਰਮਸ ਦੇ ਉੱਤੇ ਹੋਊਗਾ। Anybody who wants to go and visit, ਅੱਜ ਸ਼ੁਰੂ ਹੋਇਆ, ਇਸੇ ਵੇਲੇ ਸ਼ੁਰੂ ਹੋਇਆ। ਅੱਜ ਸ਼ੁਭ ਦਿਨ ਹੈ ਮਹਾਮਾਈ ਦਾ, ਅਕਸ਼ੇ ਤ੍ਰਿਤੀਆ, ਇਸ ਕਰਕੇ ਇਹਨੂੰ ਅੱਜ ਸ਼ੁਰੂ ਕੀਤਾ। ਕੋਈ ਵੀ ਉੱਥੇ ਜਾ ਸਕਦਾ। ਹੁਣ ਕੋਈ ਸਵਾਲ? ਮੈਂ ਬਿਨਾਂ ਸਵਾਲ ਦੇ ਉੱਤਰ ਦੇ ਜਾਊਂਗਾ ਨਹੀਂ, ਤੁਸੀਂ ਬਿਲਕੁਲ ਫਿਕਰ ਨਾ ਕਰਿਓ। ਪਰ ਮੈਂ ਜ਼ਿੰਦਗੀ ਦੇ ਵਿੱਚ ਹਰ ਚੀਜ਼ ਨੂੰ ਫੇਸ ਕਰਨ ਦੀ ਕਰੇਜ ਰੱਖਦਾ, ਰਾਈਟ? ਤੁਸੀਂ ਕੋਈ ਵੀ ਸਵਾਲ ਪੁੱਛ ਸਕਦੇ ਹੋ, ਲੇਕਿਨ ਜ਼ਿਆਦਾ ਨਹੀਂ, ਪੰਜ ਸੱਤ, ਇਸ ਤੋਂ ਵੱਧ ਤਾਂ ਨਹੀਂ।
ਪੰਜਾਬ ਦੀ ਗੱਲ ਤੁਸੀਂ ਹਮੇਸ਼ਾ ਕਰਦੇ ਹੋ, ਕਿਆ ਪੰਜਾਬ ਦੀ ਸਿਆਸਤ ਸਹੀ ਦਿਸ਼ਾ 'ਚ ਜਾ ਰਹੀ ਹੈ?
ਇਹਨੂੰ ਤੈਅ ਲੋਕ ਕਰਨਗੇ ਦੋਸਤ।
ਅੱਜ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸਾਡੀ ਸਰਕਾਰ ਯੂਨੀਵਰਸਿਟੀ ਮਹਾਰਾਜਾ ਰਣਜੀਤ ਸਿੰਘ, ਪੰਜਾਬ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਅਤੇ ਵਿਕਟੋਰਾ ਆਟੋਜ਼ ਗਰੁੱਪ ਇੱਕ ਐਮਓਯੂ ਸਾਈਨ ਕਰਨ ਜਾ ਰਹੇ ਨੇ, ਯਾਨੀ ਕਿ ਇਹਨਾਂ ਵਿੱਚ ਇੱਕ ਐਮਓਯੂ ਸਾਈਨ ਹੋਣ ਜਾ ਰਿਹਾ, ਜਿਸ ਤਹਿਤ ਉਹ ਯੂਨੀਵਰਸਿਟੀ ਦੇ ਵੱਲੋਂ ਨਵੀਂ ਬੀਟੈਕ ਦੀ ਸ਼ੁਰੂਆਤ ਕਰ ਰਹੇ ਨੇ, ਜਿਸ ਦਾ ਨਾਮ BTech Mechanical Engineering Industry Integrated ਹੋਵੇਗਾ। ਪੂਰੇ ਦੇਸ਼ 'ਚ ਇਹ ਪਹਿਲਾ ਕੋਰਸ ਹੈ ਜਿੱਥੇ ਬੱਚਾ ਪਹਿਲੇ ਸਮੈਸਟਰ ਤੋਂ ਇੰਡਸਟਰੀ ਦਾ ਹਿੱਸਾ ਹੋਵੇਗਾ। ਜਦੋਂ ਬੱਚਾ ਚਾਰ ਸਾਲ ਇੰਡਸਟਰੀ 'ਚ ਪੜ੍ਹੇਗਾ ਤਾਂ ਉਸ ਦੀ ਦਾਖਲੇ ਦੇ ਨਾਲ-ਨਾਲ ਇੰਪਲੋਇਮੈਂਟ ਵੀ ਹੋਵੇਗੀ। ਜਿਵੇਂ ਹੀ ਬੱਚੇ ਦੀ ਡਿਗਰੀ ਖਤਮ ਹੋਵੇਗੀ ਤਾਂ ਉਹਨਾਂ ਨੂੰ ਨੌਕਰੀ ਮਿਲ ਜਾਵੇਗੀ। ਇਸ ਤਰ੍ਹਾਂ ਇੰਡਸਟਰੀ ਨੂੰ ਬਣਿਆ ਬਣਾਇਆ ਇੰਜੀਨੀਅਰ ਮਿਲ ਜਾਵੇਗਾ।
ਸਰਕਾਰੀ university Maharaja Ranjit Singh Punjab technical university Bathinda ਅਤੇ ਵਿਕਟੋਰਾ ਗਰੁੱਪ, ਵਿਕਟੋਰਾ ਆਟੋਸ ਗਰੁੱਪ ਦੇ ਵਿੱਚ ਜਿਹੜੀ ਅੱਜ ਇਹ ਐਮਓਯੂ ਸਾਈਨ ਹੋਣ ਜਾ ਰਿਹਾ, ਇਹ ਆਪਣੇ ਆਪ ਦੇ ਵਿੱਚ ਇੱਕ ਫਸਟ ਆਫ ਇਟਸ ਕਾਈਂਡ ਹੈ। ਇਸ ਦੇ ਵਿੱਚ ਅਸੀਂ ਇੱਕ ਨਵੀਂ ਬੀਟੈਕ ਸ਼ੁਰੂ ਕਰ ਰਹੇ ਹਾਂ ਜੀ। ਇੰਜੀਨੀਅਰਿੰਗ ਦੇ ਫੀਲਡ ਦੇ ਵਿੱਚ ਇੱਕ ਬਹੁਤ ਵੱਡਾ ਐਕਸਪੈਰੀਮੈਂਟ ਹੈ ਜਿਸ ਦੀ ਇਸ ਦੇਸ਼ ਨੂੰ ਲੋੜ ਹੈ। ਅਸੀਂ ਯੂਨੀਵਰਸਿਟੀ ਦੇ ਵੱਲੋਂ ਇੱਕ ਨਵੀਂ ਬੀਟੈਕ ਦੀ ਸ਼ੁਰੂਆਤ ਹੋ ਰਹੀ ਹੈ ਜਿਸ ਦਾ ਨਾਮ BTech Mechanical Engineering Industry Integrated ਹੈ। ਹੁਣ ਤੁਸੀਂ ਆਖੋਗੇ ਜੀ ਫਸਟ ਆਫ the its kind ਕਿਵੇਂ ਹੋ ਗਿਆ? ਬਹੁਤ ਸਾਰੀ ਯੂਨੀਵਰਸਿਟੀਜ਼, ਬਹੁਤ ਸਾਰੀ ਆਈਟੀਆਈਜ਼ ਦਾ ਹੈ। ਇਸ ਵਕਤ ਦੇਸ਼ ਦੇ ਵਿੱਚ ਜਿੰਨੇ ਵੀ ਕੋਲੈਬੋਰੇਸ਼ਨਸ ਚੱਲ ਰਹੇ ਨੇ ਇੰਡਸਟਰੀ ਤੇ ਯੂਨੀਵਰਸਿਟੀਜ਼ ਜਾਂ ਕਾਲਜਸ ਦੇ ਵਿੱਚ, ਉਸ ਦੇ ਵਿੱਚ ਇੰਜੀਨੀਅਰਿੰਗ ਚਾਰ ਸਾਲ ਦੀ ਹੁੰਦੀ, ਅੱਠ ਸਮੈਸਟਰ ਹੁੰਦਾ ਹੈ। ਸਿਰਫ ਆਖਰੀ ਦੇ ਛੇ ਮਹੀਨੇ ਬੱਚਾ ਇੰਡਸਟਰੀ 'ਚ ਜਾਂਦਾ ਹੈ। ਇਹ ਪਹਿਲਾ ਕੋਰਸ ਹੈ ਪੂਰੇ ਦੇਸ਼ ਦੇ ਵਿੱਚ ਜਿੱਥੇ ਬੱਚਾ ਪਹਿਲੇ ਸਮੈਸਟਰ ਤੋਂ ਇੰਡਸਟਰੀ ਦਾ ਹਿੱਸਾ ਹੋਊਗਾ। ਰਾਦਰ ਜਿਹੜੀ ਇੰਡਸਟਰੀ ਹੈ ਉਹ ਯੂਨੀਵਰਸਿਟੀ ਦਾ ਇੱਕ ਡੀਮਡ ਕੈਂਪਸ ਮੰਨਿਆ ਜਾਊਗਾ। ਬੱਚਾ ਪੜ੍ਹ ਯੂਨੀਵਰਸਿਟੀ 'ਚ ਹੈ, ਯਾਨੀ ਕੈਂਪਸ ਉੱਥੇ ਇੰਡਸਟਰੀ 'ਚ ਹੈ, ਪਰ ਉਹਦੀ ਮੰਨਿਆ ਜਾ ਰਿਹਾ ਕਿ ਉਹ ਯੂਨੀਵਰਸਿਟੀ ਦਾ ਹੀ ਹਿੱਸਾ ਹੈ। ਇਸ ਦੇ ਵਿੱਚ ਤਾਂ ਕਰਕੇ ਇਹ ਜਿਹੜਾ ਹੈ ਇੱਕ ਆਪਣੇ ਆਪ ਦੇ ਵਿੱਚ ਇੱਕ ਨਵੇਕਲੀ ਜਿਹੜੀ ਕੋਸ਼ਿਸ਼ ਹੈ।
ਪਾਕਿਸਤਾਨ ਸਰਹੱਦ ਤੇ ਤਣਾਅ ਦੇ ਵਿਚਾਲੇ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਸਰਕਾਰ ਪਾਕਿਸਤਾਨ ਦੇ ਨਾਲ ਲੱਗਦੀ ਅੰਤਰਰਾਸ਼ਟਰੀ ਸਰਹੱਦ ਤੇ ਡਰੋਨਾਂ ਦੇ ਰਾਹੀਂ ਹਥਿਆਰਾਂ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਨੂੰ ਕਾਬੂ ਕਰਨ ਦੇ ਲਈ ਅਤੀ ਆਧੁਨਿਕ ਐਂਟੀ ਡਰੋਨ ਸਿਸਟਮ ਤਾਇਨਾਤ ਕਰੇਗੀ। ਇਹ ਸਿਸਟਮ ਘੁਸਪੈਠ ਕਰਨ ਵਾਲੇ ਪਾਕਿਸਤਾਨੀ ਡਰੋਨਾਂ ਨੂੰ ਤੁਰੰਤ ਟਰੈਕ ਕਰਨ ਤੇ ਨਸ਼ਟ ਕਰਨ ਦੇ ਯੋਗ ਹੋਵੇਗਾ, ਜਿਸ ਨਾਲ ਤਸਕਰੀ ਤੇ ਅੱਤਵਾਦੀ ਸਾਜ਼ਿਸ਼ਾਂ ਨੂੰ ਰੋਕਿਆ ਜਾ ਸਕੇਗਾ। ਸਰਕਾਰ ਦਾ ਦਾਅਵਾ ਹੈ ਕਿ ਇਸ ਤਰ੍ਹਾਂ ਸਰਹੱਦ ਦੀ ਸੁਰੱਖਿਆ 'ਚ ਇਤਿਹਾਸਿਕ ਬਦਲਾਅ ਆਵੇਗਾ। ਪਰ ਇੱਥੇ ਦੱਸਣਾ ਬਣਦਾ ਹੈ ਕਿ ਕੁਝ ਸਾਲਾਂ ਵਿੱਚ ਪੰਜਾਬ ਦੇ ਨਾਲ ਲੱਗਦੀ ਭਾਰਤ ਪਾਕਿਸਤਾਨ ਸਰਹੱਦ ਤੇ ਡਰੋਨਾਂ ਦੇ ਰਾਹੀਂ ਹਥਿਆਰਾਂ, ਗੋਲਾ ਬਰੂਦ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿੱਚ ਵਾਧਾ ਹੋਇਆ। ਖੁਫੀਆ ਏਜੰਸੀਆਂ ਦੀਆਂ ਰਿਪੋਰਟਾਂ ਦੇ ਮੁਤਾਬਕ ਪਾਕਿਸਤਾਨੀ ਤਸਕਰ ਤੇ ਅੱਤਵਾਦੀ ਸੰਗਠਨ ਡਰੋਨ ਦੀ ਵਰਤੋਂ ਕਰਕੇ ਪੰਜਾਬ ਦੇ ਵਿੱਚ ਅਸਥਿਰਤਾ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹਨਾਂ ਡਰੋਨਾਂ ਦੀ ਘੱਟ ਉਚਾਈ ਤੇ ਛੋਟੇ ਆਕਾਰ ਕਾਰਨ ਇਹਨਾਂ ਨੂੰ ਫੜਨਾ ਸੁਰੱਖਿਆ ਏਜੰਸੀਆਂ ਦੇ ਲਈ ਇੱਕ ਵੱਡੀ ਚੁਣੌਤੀ ਬਣਿਆ ਹੋਇਆ। ਹੁਣ ਗੱਲ ਕਰ ਲੈਂਦੇ ਹਾਂ ਲੁਧਿਆਣਾ ਦੀ, ਜਿੱਥੇ ਕਿਸੇ ਵਿਅਕਤੀ ਦੇ ਵੱਲੋਂ ਪਾਕਿਸਤਾਨ ਦੇ ਝੰਡੇ ਇੱਕ ਮੰਦਿਰ ਦੇ ਬਾਹਰ ਚਿਪਕਾ ਦਿੱਤੇ ਗਏ, ਜਿਸ ਦੀ ਜਾਣਕਾਰੀ ਮੰਦਿਰ ਪ੍ਰਬੰਧਕਾਂ ਦੇ ਵੱਲੋਂ ਤੁਰੰਤ ਪੁਲਿਸ ਨੂੰ ਦਿੱਤੀ ਗਈ। ਪ੍ਰਬੰਧਕਾਂ ਮੁਤਾਬਕ ਹਰ ਹਫ਼ਤੇ ਮੰਗਲਵਾਰ ਨੂੰ ਦਸ ਤੋਂ ਪੰਦਰਾਂ ਹਜ਼ਾਰ ਦੇ ਕਰੀਬ ਸ਼ਰਧਾਲੂ ਮੰਦਿਰ 'ਚ ਮੱਥਾ ਟੇਕਣ ਦੇ ਲਈ ਆਉਂਦੇ ਨੇ। ਇਸ ਵਾਰ ਉਹਨਾਂ ਨੇ ਮੰਦਿਰ ਦੇ ਗੇਟ ਦੇ ਲਾਗੇ ਪਾਕਿਸਤਾਨੀ ਝੰਡੇ ਚਿਪਕੇ ਹੋਏ ਵੇਖੇ ਤਾਂ ਤੁਰੰਤ ਜਾਂਚ ਦੇ ਲਈ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ। ਫੁਟੇਜ ਵਿੱਚ ਨਜ਼ਰ ਆ ਰਿਹਾ ਸੀ ਕਿ ਦੋ ਲੋਕ ਐਕਟਿਵਾ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਕੁਝ ਹੀ ਮਿੰਟਾਂ ਦੇ ਵਿੱਚ ਉਹ ਇਹ ਕਾਰਾ ਕਰਕੇ ਤੇ ਉੱਥੋਂ ਫਰਾਰ ਹੋ ਜਾਂਦੇ ਆ। ਚੇਅਰਮੈਨ ਨੇ ਪੁਲਿਸ ਨੂੰ ਦੱਸਿਆ ਕਿ ਇਸ ਤਰ੍ਹਾਂ ਨਾਲ ਮੰਦਿਰ ਤੇ ਸ਼ਹਿਰ ਦਾ ਮਾਹੌਲ ਖਰਾਬ ਹੋ ਸਕਦਾ ਹੈ, ਜਿਸ ਕਾਰਨ ਪੁਲਿਸ ਨੇ ਮੰਦਿਰ ਪ੍ਰਬੰਧਕਾਂ ਦੀ ਸ਼ਿਕਾਇਤ ਉੱਤੇ ਪਰਚਾ ਦਰਜ ਕਰ ਲਿਆ। ਪੁਲਿਸ ਨੇ ਦੱਸਿਆ ਕਿ ਮੁਲਜ਼ਮ ਦੀ ਪਛਾਣ ਵਿਕਰਮ ਆਨੰਦ ਵਾਸੀ ਚੰਦਰ ਨਗਰ ਵਜੋਂ ਹੋਈ ਹੈ, ਜਿਸ ਨਾਲ ਇੱਕ ਅਣਪਛਾਤਾ ਸਾਥੀ ਵੀ ਸ਼ਾਮਲ ਸੀ। ਇਹ ਦੋਵੇਂ ਫਿਲਹਾਲ ਫਰਾਰ ਦੱਸੇ ਜਾ ਰਹੇ। ਅਗਲੀ ਖਬਰ ਸੁਲਤਾਨਪੁਰ ਲੋਧੀ ਤੋਂ ਹੈ, ਜਿੱਥੇ ਪਿੰਡ ਚੂੜਪੁਰ ਵਿੱਚ ਦੋ ਧੜਿਆਂ ਦੇ ਵਿਚਕਾਰ ਏਸੀ ਲਗਾਉਣ ਤੋਂ ਹੋਇਆ ਮਾਮੂਲੀ ਵਿਵਾਦ ਹਿੰਸਕ ਰੂਪ ਧਾਰਨ ਕਰ ਗਿਆ। ਇਸ ਦੌਰਾਨ ਗੋਲੀਆਂ ਚੱਲਣ ਦੀ ਵੀ ਖਬਰ ਮਿਲੀ ਹੈ। ਘਟਨਾ ਵਿੱਚ ਇੱਕ ਵਿਅਕਤੀ ਅਤੇ ਦੋ ਔਰਤਾਂ ਜ਼ਖਮੀ ਹੋਈਆਂ ਦੱਸੀਆਂ ਜਾ ਰਹੀਆਂ ਨੇ। ਜ਼ੇਰੇ ਇਲਾਜ ਮਲਕੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਗੁਆਂਢੀ ਏਸੀ ਲਗਾ ਰਹੇ ਸਨ ਤੇ ਉਹਨਾਂ ਵਾਲੇ ਪਾਸੇ ਝਰੀ ਮਾਰ ਰਹੇ ਸੀ, ਜਿਸ ਤੋਂ ਬਾਅਦ ਉਹਨਾਂ ਨੇ ਇੱਕ ਸ਼ਿਕਾਇਤ ਥਾਣਾ ਕਬੀਰਪੁਰ ਪੁਲਿਸ ਨੂੰ ਵੀ ਦਿੱਤੀ ਹੈ ਤੇ ਆਪਣੀ ਸੁਰੱਖਿਆ ਦੇ ਲਈ ਇੱਕ ਗੇਟ ਲਗਾ ਲਿਆ। ਪਰ ਗੇਟ ਨੂੰ ਪੁੱਟਣ ਦੇ ਲਈ ਜਦੋਂ ਕੁਝ ਅਣਪਛਾਤੇ ਵਿਅਕਤੀ ਉਹਨਾਂ ਦੇ ਘਰ ਆਏ, ਜਿਨ੍ਹਾਂ ਨੇ ਪਹਿਲਾਂ ਗਾਲੀ ਗਲੋਚ ਕੀਤਾ ਤੇ ਫਿਰ ਗੇਟ ਪੁੱਟਣ ਦੀ ਕੋਸ਼ਿਸ਼ ਕਰਨ ਲੱਗੇ। ਇਸ ਦੌਰਾਨ ਇੱਕ ਨੌਜਵਾਨ ਨੇ ਗੋਲੀ ਵੀ ਚਲਾ ਦਿੱਤੀ, ਜੋ ਉਸ ਦੀ ਲੱਤ ਵਿੱਚ ਜਾ ਲੱਗੀ। ਮਾਮਲਾ ਥਾਣਾ ਕਬੀਰਪੁਰ ਦੇ ਧਿਆਨ ਵਿੱਚ ਲਿਆਂਦਾ ਗਿਆ। ਪੁਲਿਸ ਹੁਣ ਮਾਮਲੇ ਦੀ ਜਾਂਚ ਕਰ ਰਹੀ ਹੈ।
ਮਲਕੀਤ ਸਿੰਘ ਜੀ।
ਕੀ ਘਟਨਾ ਵਾਪਰੀ ਤੁਹਾਡੇ ਨਾਲ?
ਸਾਡੇ ਜੀ ਗੇਟ ਪੱਟਣ ਆਏ ਸੀਗੇ ਤੇ ਅਸੀਂ ਉਹਨਾਂ ਨੂੰ ਰੋਕਣ ਲੱਗੇ ਆ ਤੇ ਉਹਨੇ ਮੇਰੇ ਗੋਲੀ ਚਲਾ ਦਿੱਤੀਆਂ ਜੀ, ਦੋ ਥਾਈਂ ਵੱਜੀਆਂ।
ਲੜਾਈ ਕ- ਜ਼ਿਆਦਾ ਕਿਸ ਚੀਜ਼ ਨੂੰ ਲੈ ਕੇ ਚੱਲ ਰਹੀ ਸੀ?
ਲੜਾਈ ਜੀ ਉਹ ਏਸੀ ਲਾਉਂਦੇ ਸਾਡੇ ਬੰਨੇ, ਅਸੀਂ ਨਹੀਂ ਲਾਉਣ ਦਿੰਦੇ ਸੀਗੇ।
ਇਹ ਥਾਣੇ ਵਿੱਚ ਗਿਆ ਹੋਇਆ ਸੀ ਮੈਟਰ?
ਹਾਂ, ਅ- ਅਸੀਂ ਜੀ ਥਾਣੇ ਗਏ ਸੀ, ਦਰਖਾਸਤ ਦੇ ਕੇ ਆਏ ਤੇ ਥਾਣੇ ਵਾਲਿਆਂ ਸਾਨੂੰ ਸੱਦਿਆ ਸੀ ਫੈਸਲੇ ਵਾਸਤੇ।
ਜਿਹੜੀ ਗੋਲੀ ਚਲਾਈ ਉਹ ਕਿਹੜੇ ਬੰਦੇ ਆ, ਪਤਾ ਕੋਈ?
ਉਹ ਉਹ ਇਹਨਾਂ ਨੇ ਸੱਦਿਆ ਜੀ ਉਹਨਾਂ ਨੇ।
ਅਣਪਛਾਤੇ ਬੰਦੇ ਆ।
ਅਣਪਛਾਤੇ ਬੰਦੇ?
ਅਣਪਛਾਤੇ ਬੰਦੇ, ਉਹਨਾਂ ਨੂੰ ਪਤਾ ਜਿਨ੍ਹਾਂ ਨੇ ਸੱਦੇ ਆ ਕਿਹੜੇ ਆ।
ਹਥਿਆਰ ਹਥਿਊਰ ਵੀ ਸੀ ਉਹਨਾਂ ਕੋਲ?
ਉਹਨਾਂ ਕੋਲ ਪਿਸਤੌਲ ਸੀਗੇ, ਦਾਤਰ ਸੀਗੇ।
ਤੁਹਾਡੀ ਗੋਲੀ ਕਿੱਥੇ ਲੱਗੀ ਆ?
ਇੱਕ ਲੱਤ ਤੇ ਲੱਗੀ ਗੋਡੇ ਤੋਂ ਥੱਲੇ, ਇੱਕ ਪੈਰ ਤੇ।
ਹੋਰ ਵੀ ਕੋਈ ਜਣਾ ਜ਼ਖਮੀ ਹੋਇਆ ਤੁਹਾਡਾ?
ਹੋਏ ਆ, ਉਹ ਉਹਨਾਂ ਨੂੰ ਉਦਾਂ ਇਹਨਾਂ ਨੇ ਕੁੱਟਮਾਰ ਕੀਤੀ ਆ ਜੀ। ਉਹ ਉਧਰ ਉਹ ਉਹਦਾ ਗਲ ਘੁੱਟਿਆ ਗਿਆ, ਉਹਦੇ ਗੁੱਝੀਆਂ ਸੱਟਾਂ ਮਾਰੀਆਂ।
ਕਿੰਨੇ ਜਣੇ ਜ਼ਖਮੀ ਹੋਏ ਹੋਏ ਹੋਰ?
ਤੇ ਤਿੰਨ ਜਣੇ ਆ ਜੀ ਅਸੀਂ।
ਹੁਣ ਕੀ ਮੰਗ ਕਰਨੀ ਹੈ ਪ੍ਰਸ਼ਾਸਨ?
ਸਾਨੂੰ ਇਨਸਾਫ਼।
ਸੋ ਅੱਜ ਦੇ ਬੁਲੇਟਿਨ 'ਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਕੱਲ ਫੇਰ ਮੁੜ ਤੋਂ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।